ਲਓ ਜੀ, ਅੱਜ ਅਸੀਂ ਆਏ ਆ ਜੀ ਵੱਲੇ ਗਰਾਊਂਡ ਦੇ ਵਿੱਚ ਤੇ ਮੈਚ ਅੱਜ ਸਾਡਾ। ਜਾ ਕੇ ਹੋਰ ਹੋਰ ਲਗਾ ਕੇ। ਓਏ ਵੇਖ ਲੈਂਦੇ ਆ।
ਅੜ ਗਿਆ ਅੜ ਗਿਆ ਅੜ ਗਿਆ।
ਨਿੱਕੀ ਜਿਹੀ ਇੱਟ ਆ, ਜ਼ਿਆਦਾ ਜੀ ਵੱਡੀ ਨਹੀਂ ਆ।
ਚਲੋ ਆ ਲੋ।
ਇੱਥੇ ਕੰਮ ਅੜ ਗਏ।
ਨਹੀਂ ਗਿਆ, ਆ ਲੋ ਫਿਰ।
ਚਲੋ ਜੀ। ਗੁਰਪ੍ਰੀਤ ਆਉਂਦੇ ਨਹੀਂ ਯਾਰ।
ਮੈਂ ਚਿੱਟ ਭੋਰਤੀ ਇਧਰ ਉਹਨੇ, ਇਧਰ ਕੋ ਪਈ ਇੱਟ ਭੋਰਤੀ।
ਆਹੋ।
ਹੈ
ਯਾਰ, ਆ ਜਾਓ ਨਾ, ਬਸ ਕਰੋ।
ਯਾਰ ਗੱਲ ਸੁਣ, ਮੇਰੇ ਕਰਕੇ ਥੋੜਾ ਹਾਰੇ ਜੇ, ਉਹ ਉਹਨੂੰ ਬਾਅਦ ਆਊਟ ਕਰ ਦਿੱਤਾ ਸੀ। ਆ ਨਵੀਂ ਲਓ ਜੀ, ਗੋਲਡ ਦੀ ਬਾਲ ਆ। ਕਿੰਨੇ ਦੀ ਆਉਂਦੀ ਹੈ? ਦੋ ਸੌ ਅੱਸੀ ਰੁਪਏ ਦੀ।
ਸ਼ਾਇਦ ਇੰਨੀ ਕੁ ਦੀ ਆ, ਅਸੀਂ ਸਿਰਫ ਤੀਹ ਦੇਈ ਦੇ ਬੋਲਦੇ।
ਪੰਗੂ ਸਾਹਿਬ ਕੀਪਰ। ਠੀਕ ਠਾਕ ਜੀ, ਵਧੀਆ ਵਧੀਆ।
ਅੱਜ ਭਾਜੀ
ਮੈਨੂੰ ਪੁੱਛਿਆ ਕਿ ਜਿਹੜੇ ਇਹਨਾਂ ਵੀਡੀਓ ਵੇਖਣੀ ਉਹਨਾਂ ਨੂੰ ਪੁੱਛਣ ਦੇ।
ਭਾਜੀ ਵਧੀਆ ਖੇਡਣਾ ਤੁਸੀਂ ਅੱਜ।
ਤੇ ਦੋਵਾਂ ਨੂੰ ਪੁੱਛ ਲਓ।
ਠੀਕ ਆ।
ਆ ਉਹਨੇ ਵਧੀਆ ਖੇਡਾਂਗੇ, ਵਧੀਆ ਖੇਡਾਂਗੇ।
ਤੁਸੀਂ ਆਪ ਖੇਡੇ, ਬਹੁਤ ਸੋਹਣਾ ਖੇਡੇ ਯਾਰ।
ਤੇ ਐਤਵਾਰ ਵੀ ਬੱਲੇ ਬੱਲੇ ਕਰਾਉਣੀ ਆ, ਠੀਕ ਹੈ ਭਾਜੀ।
ਓਕੇ।
ਵੇਖ ਲਓ, ਰੱਖੀਏ ਸਾਰਿਆਂ ਨੂੰ ਪਾਲਟੀ ਜੀ।
ਉਹਨੂੰ ਪਾਰਟੀ।
ਸਾਰਿਆਂ ਨੂੰ।
ਜਿਹਨੇ ਮਾਰੀ ਉਹਨੂੰ ਕੇ ਭੈਣ ਚੋ ਸਾਰੇ।
ਕਿੰਨੇ ਕੀ ਦੋਸਤ ਪਹਿਲਾਂ ਮਾਮਾ ਉੱਥੇ ਦੋ ਦੀ ਟੋਫੀਆਂ ਨਾ ਲਿਆ ਦੀ, ਗੱਲ ਕਰ ਕਮਾਉਣਾ ਕੀ ਪਹਿਲਾਂ।
ਆਪੇ ਵੇਖਣ ਪਾ ਥੋੜੀ।
ਡੋਟ ਬੋਲ।
ਆ ਬੈਟ ਸਹੀ ਆ ਹੈਰੀ।
ਬੋਲਣਾ ਵੀ ਹੁੰਦਾ ਸੀ ਨਾਲ ਭਰਾ।
ਟੌਪ ਦਾ ਬੈਟ ਹੀ। ਮੈਂ ਨਹੀਂ ਬੋਲ ਹਲੋ ਬੋਲੀਆਂ ਨਾਲ ਕਮੈਂਟ ਕਰੀ ਜਾਓ। ਮੈਂ ਨਾ ਵੀ ਕਰਨਾ ਯਾਰ।
ਦੇਖੋ ਜੀ, ਆਪਣੇ Happy ਭਾਜੀ ਗਏ ਨੇ ਬੈਟਿੰਗ ਕਰਨ ਅੱਜ, ਦੇਖੋ ਕੀ ਕਰਕੇ ਆਉਂਦੇ ਨੇ। ਬਹੁਤ ਵੈਸੇ ਤਾਂ ਪਹਿਲੀ ਬਾਲ ਬਹੁਤ ਵਧੀਆ ਖੇਡੀ ਸੀ, ਉਹ ਦੂਜੀ ਉਹਨਾਂ ਨੇ ਬਾਉਂਸ ਖਿਲਾਤੀ। ਦੱਸਣੀ ਕਰਨੀ ਕਿੱਦਾਂ?
ਹਾਂਜੀ ਹਾਂਜੀ, ਡੋਟ ਨੂੰ ਨਾਪ ਦਿਓ।
ਉਹ ਬੈਟਿੰਗ ਕਰਨ ਦੇ ਤੇਰਾ ਪਾਪਾ। ਨੋ ਬਾਲ ਹੋ ਗਈ।
ਫਰੀ ਦੇ ਟੇਢੇ ਮੇਢੇ ਹੋ ਕੇ ਮਾਰ ਦੇਣੀ ਚਾਹੀਦੀ ਆ।
ਉਹ ਲੱਤਾਂ ਲੁੱਤਾਂ ਨਾ ਰੋਕ ਲੈਂਦਾ ਸੀ।
ਇਹਦੀ ਬੜੀ ਆਦਤ ਆ। ਹਲੋ ਹਲੋ, ਮਨਦੀਪ ਦਾ ਛੱਕਾ ਚੈੱਕ ਕਰੋ।
ਓ ਛੱਕਾ ਭਾਜੀ, ਛੱਕਾ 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 ਹੋ ਗਿਆ ਆ ਪਹਿਲਾਂ ਬਾਹਰ ਲਿਆ।
ਇਹ ਹੋ ਗਿਆ। ਸ਼ਾਬਾਸ਼ ਭਾਈ, ਕੈਚ। ਰਾਈਟ ਟਰਾਈ, ਚੈੱਕ ਕਰੋ ਮਨਦੀਪ ਦਾ ਛੱਕਾ ਮੈਂ ਕੀ ਹੈ ਭਾਈ ਬਹੁਤ।
ਉਹ ਮੰਮਾ ਨਹੀਂ ਭਾਈ, ਇਹ ਖਲੋਤੇ ਹੈ ਨਾ, ਤਾਂ ਕਰਕੇ ਆਪਾਂ ਉਧਰ ਹੁੰਦੇ ਫਿਰ ਹੋ ਜਾਣਾ ਸੀ।
ਆ ਸ਼ਾਬਾਸ਼।
ਕੀ?
ਸਕੋਰ ਹੋ ਗਿਆ। ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਕਹਿ ਕੇ ਮਨਦੀਪ ਨੇ ਛੱਕਾ ਬਣਾਇਆ ਜੇ।
ਕਿਹੜਾ ਸਹੀ ਆ ਬੰਦਾ? ਬੰਦਾ ਸਹੀ ਆ। ਆ ਸ਼ਾਟ।
ਸ਼ਾਬਾਸ਼ ਮੁੰਡਿਆ, ਸ਼ਾਬਾਸ਼ ਸ਼ਾਬਾਸ਼।
ਚੌਕਾ ਚੌਕਾ।
ਸਾਰੀ ਭਾਜੀ ਤੁਹਾਡੀ ਆਫ।
ਮੇਰੀ ਜਿਹੜੀ ਵੀ ਉਹ ਪੈਰ ਤੇ ਵੱਜੀ, ਪੈਰ ਤੇ ਸੋਹਣੀ।
ਛੇ।
ਕਿੱਥੇ ਮਾਰਤਾ?
ਛੇ।
ਬੋਲ ਹੀ ਉਹ ਲੱਭਣ ਡਿਆ ਵਾ।
ਸ਼ਾਬਾਸ਼ ਸ਼ਾਬਾਸ਼।
ਉਹ ਚੋਗਾ ਹੀ।
ਪੱਕਾ ਹੀ ਭਰਾ।
ਆ ਚੋਗਾ।
ਆ ਸ਼ਾਟ।
ਹਾਂ, ਵਧੀਆ ਵਧੀਆ, ਬਹੁਤ ਸੋਹਣਾ।
ਆਈ ਦਿਮਾਗ, ਆਈ ਦਿਮਾਗ, ਆਈ ਦਿਮਾਗ।
ਠੀਕ ਹੈ ਠੀਕ ਹੈ, ਸ਼ਾਬਾਸ਼।
ਉਹ ਛੱਕਾ, ਉਹ ਛੱਕਾ। ਉਣੱਤਰ ਹੋ ਗਈ।
ਉਣੱਤਰ ਪਹਿਲਾਂ ਨਹੀਂ।
ਭਰਾ, ਉਣੱਤਰ ਹੋਣਾ ਹੀ ਜੇ, ਉਣਾਸਠ।
ਨਹੀਂ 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 ਨਹੀਂ, ਛੱਕਾ।
ਨਹੀਂ ਨਹੀਂ ਨਹੀਂ, ਕਿੱਥੇ ਛੇ ਆ?
ਕਿੱਥੇ ਆ?
ਛੇ।
ਜਾਈ ਪਤਾ ਕਿੰਨੀ ਬੋਰ
ਨਹੀਂ, ਵੀਡੀਓ ਪਾ ਦੀ ਮਾਉਂਗੇ ਬੈਟਿੰਗ ਕਰਨ।
ਸ਼ਾਬਾਸ਼ ਸ਼ਾਬਾਸ਼।
ਫੋਰ।
ਸ਼ਾਬਾਸ਼ ਚੋਗਾ।
ਠੀਕ ਹੈ ਠੀਕ ਆ।
ਤਾਂ ਫੇਰ ਵੀ ਕੋਈ ਗੱਲ ਨਹੀਂ, ਸਾਨੂੰ ਬਰਫ਼ ਦੀ ਵੀ ਲੋੜ ਆ।
ਨਹੀਂ ਹੋਣਾ ਇਹ ਚੱਲ ਚੱਲ ਭਾਜੀ, ਵਾਪਸੀ ਕਰਿਆ ਕਰੋ।
ਨਹੀਂ ਹੋਣਾ।
ਵਾਈਟ। ਵਾਈਟ ਪਲੱਸ ਇੱਕ।
ਨਹੀਂ, ਇੱਕ ਨਹੀਂ ਲਿੱਤੀ, ਕੱਲੀ ਵਾਈਟ ਬਾਲ।
ਉਹ ਉਹ ਲੈ ਚ ਵੱਜ ਗਈ ਉਹਦੇ। ਲੱਲਾ ਭਰਾ, ਲੈ ਲੈ ਬਦਲਾ ਜਸਵੀਰ ਤੇਰਾ।
ਉਹਦੇ ਵੱਜ ਗਈ।
ਜੱਸੀ, ਤੇਰੇ ਬਦਲਾ ਲੈ ਲਿਆ ਆਪਾਂ। ਸਿੰਗਲ ਲਈ।
ਹੂੰ।
ਛੇ ਆ, ਛੇ ਆ, ਸ਼ਾਬਾਸ਼ ਸ਼ਾਬਾਸ਼, ਸਹੀ ਆ, ਸਹੀ ਆ। ਅੱਖਾਂ ਮੀਟ ਕੇ ਮਾਰੇ। ਠੀਕ ਹੈ, ਠੀਕ ਆ।
ਚੀਕ ਮਾਰਨੀ ਹੋਣੀ।
ਵਾਪਸ ਵਾਪਸ
ਆਹੋ, ਡਬਲ ਹੋ ਗਈ, ਡਬਲ।
ਸ਼ਾਵਾ ਸ਼ਾਵਾ ਭਾਈ, ਵੈਲ ਯਾਰ, ਉਹ ਭਾਈ ਆਪਣੇ ਲਈ ਆ।
ਭਾਜੀ, ਵਾਪਸ ਜਾਓ
ਵਾਈਡ ਬਾਲ ਹੀ ਭਾਜੀ।
ਭਾਜੀ। ਜੇ ਬਾਹਰ ਕਵਰ ਨੂੰ ਮਾਰਦਾ ਹਾਂ, ਆਹੋ ਹੀ ਉਧਰ ਨੂੰ ਮਾਰਦਾ। ਚੱਲ ਚੱਲ ਚੱਲ, ਵਾਪਸ ਆ ਮਨਦੀਪ।
ਚੋਗਾ ਗਿਆ, ਚੋਗਾ, ਡਬਲ ਡਬਲ।
ਨਹੀਂ ਨਹੀਂ, ਚੌਗਾ ਨਹੀਂ ਆ, ਤਿੰਨ ਤਿੰਨ ਹੋ ਗਈ ਮਨਦੀਪ, ਤਿੰਨ ਹੋ ਗਈ ਆ।
ਨਹੀਂ, ਹੋ ਗਿਆ, ਹੋ ਗਿਆ, ਓਵੇ ਨੀਲਾ ਨੀਲਾ ਕੁਮਾਵੇ।
ਚੌਗਾ ਹੋ ਗਿਆ,
ਹੋ ਗਿਆ, ਹੋ ਗਿਆ, ਹੋ ਗਿਆ।
ਹੋ ਗਿਆ, ਹੋ ਗਿਆ।
ਸਕੋਰ ਹੋ ਗਿਆ।
ਸ਼ਾਬਾਸ਼।
ਓਏ ਸਾਡੇ ਨੂੰ ਮੈਂ ਆਹ ਨੂੰ ਪਿਉਣੀ ਆ, ਭੱਜ ਕੇ ਉੱਠਦੇ ਇਧਰ, ਪਿਉਣੀ ਆ, ਭੱਜ ਕੇ ਉੱਠਦੇ ਆ ਵੀ ਚੌਗਾ ਹੋ
ਅੱਜ ਪਿਉਣੀ ਪਿਉਣੀ ਆ।
ਚਾਰ ਹੋ ਗਈ, ਚਾਰ।
ਗਿਆ।
ਸ਼ੋਗਾ ਜੀ।
ਆਹੋ, ਜਿੱਧਰ ਪਿਉਣੀ ਆ, ਭੱਜ ਕੇ ਉੱਠਦੇ ਵੀ ਚੌਗਾ ਹੋ ਗਿਆ।
ਹੋ ਗਿਆ ਚੌਖਾ।
ਪਾਤਾ ਪਾਤਾ।
ਆਹੋ ਆਹੋ, ਠੀਕ ਹੈ, ਠੀਕ ਹੈ। ਮਾਮਾ ਤੇਰੇ ਦਾ ਪਹਿਲਾਂ ਲੇਤਾ ਆਈ ਤੇ
ਆਹੋ ਮਾਮਾ ਭਲਾ ਇਹ ਤੇ ਤੋਂ ਪਹਿਲਾਂ ਲੇਤਾ ਤੇ
ਗੁਰੂਆ, ਆਈ ਤੇ ਉੱਠ ਗਏ ਉਸੇ ਵੇਲੇ ਹੀ।
ਹਾਂ, ਤੇਰੇ ਦਾ ਪਹਿਲਾਂ ਲੇਤਾ ਚੌਕਾ।
ਸੌ ਹੋ ਗਈ ਯਾਰ।
ਆਸ਼ਾ।
ਸ਼ਾਬਾਸ਼।
ਵਧੀਆ ਵਧੀਆ ਭਾਜੀ, ਵਧੀਆ।
ਓ ਦੋ ਚੌਕੇ ਲਿਓ।
ਹੋ ਲੈ,
ਪਾਰਟੀ ਉਹਨੇ ਕਿਹਾ ਜਿਹੜਾ ਮਾਗਾ ਕੁੱਪੀ ਦੀ।
ਮਾਰਤਾ ਹੀ ਸਾਦ ਮਾਰਤਾ ਹੀ।
ਇਧਰ ਆ ਹੁਣ।
ਓ
ਸਾਰੇ
ਓਏ
ਚੱਲ
ਪਾਸੇ।
ਓਏ, ਗਈ ਅੱਜ ਪਾਰਟੀ।
ਇੱਧਰ ਵੇਲਾ ਭਾਜੀ, ਫਿਰ ਤੈਨੂੰ ਕਹਿੰਦੇ ਜੇ ਤੁਸੀਂ
ਭਾਜੀ ਇੱਥੇ ਗਰਾਊਂਡ 'ਚ ਨਹੀਂ ਚੱਲਣੀ, ਬਾਹਰ ਜਾ ਕੇ। ਪਹਿਲਾਂ ਮੇਰੀ ਗੱਲ ਸੁਣੋ।
ਮਿੱਠਾ ਪਾਉਣੇ ਆ,
ਟੱਪ ਕੇ ਟੱਪ ਕੇ, ਠੀਕ ਹੈ।
ਆ ਟੱਬਾ
ਮਿੱਠਾ ਪਾਉਣਾ ਭਾਈ, ਮਿੱਠਾ।
ਹੱਥ ਰੱਖ ਕੇ ਦੇ ਤੇ
ਇਲੈਵਨ ਜੋ ਬਣਦਾ ਹੈ ਸਭ ਇੱਕ ਮੈਂ ਗਿਣਤੀ ਬਣੇ।
ਤੁਹਾਨੂੰ ਇੱਕ ਤੇ ਵੀਹ ਰੁਪਏ ਦੇ ਤੇ।
ਫੇਰ ਚਾਰ ਹੀ ਵੱਜਣ ਦੀ ਗੇਟ।
ਆਸ਼ਾ।
ਠੀਕ ਹੈ, ਠੀਕ ਹੈ, ਹੋ ਗਿਆ, ਹੋ ਗਿਆ, ਠੀਕ ਹੈ, ਸ਼ਾਬਾਸ਼।
ਨਹੀਂ ਤੇ ਭੋਲੇ ਕੋ ਚੱਲ ਜਾ, ਕੋਈ ਨਾ ਕੋਈ ਬੰਦਾ ਹੁੰਦਾ ਹੀ ਆ, ਜਾ ਕੇ ਦੋ ਮਿੰਟ ਉਹਨੇ ਭੇਜ ਦੇਣਾ ਉਸੇ ਵੇਲੇ।
ਓਏ।
ਜਾ ਭੰਗੂ ਸਿਆ ਤੋੜਦਾ ਹੀ।
ਚੰਗਾ ਰਿਹਾ।